दादी से बोले अपने सिपाही किधर गए दरिया पे हमको छोड़ के जे राही किधर गए तड़पा के हाय सूरतें जे माही किधर गए अब्बा भगा के लश्कर शाही किधर गए भाई भी हमको भूल गए शौक जंग में ਆਮਰਾ ਖਿਆਲ ਤੱਕ ਨਹੀਂ ਤੀਰੋ ਤੂਫੰਗ ਮੈਂ ਮਾਤਾ ਜੀ ਜਿਸ ਦਿਨ ਜੰਗ ਜਿੱਤ ਕੇ ਬਾਬਾ ਅਜੀਤ ਸਿੰਘ ਜੀ ਘਰ ਆਉਣਗੇ ਵੀਰ ਜੁਝਾਰ ਸਿੰਘ ਜੀ ਪਿਤਾ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਘਰ ਆਉਣਗੇ ਨਾ ਸਾਨੂੰ ਮਿਲਣਗੇ ਅਸੀਂ ਉਹਨਾਂ ਦੇ ਨਾਲ ਰਸ ਜਾਣਾ ਜੇ ਉਹ ਸਾਨੂੰ ਗੱਲ ਲਾਉਣਗੇ ਪਿਆਰ ਕਰਨਗੇ ਸਾਡੇ ਗਾੜੀ ਮਿੰਤਾ ਕਰਨਗੇ ਵੀ ਸਾਨੂੰ ਬੋਲੋ ਸਾਡੇ ਨਾਲ ਤੇ ਅਸੀਂ ਉਹਨਾਂ ਨਾਲ ਰੁੱਸ ਜਾਣਾ ਅਸੀਂ ਨਹੀਂ ਜੇ ਉਹਨਾਂ ਨਾਲ ਬੋਲਣਾ ਜਦ ਰਨ ਅਜੀਤ ਜੀਤ ਕੇ ਤਸ਼ਰੀਫ ਲਾएंगे ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆएंगे ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਗੇ माता कभी पिता कभी भाई मनाएंगे हमको गले लगा कर वो कहेंगे बार बार रूठो ना मान जाओ नहीं मानेंगे जीन हार